ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹਿੰਦ ਅਨਾਜ ਮੰਡੀ ਦੇ ਮੁੱਖ ਗੇਟ ਦੇ ਬਿਲਕੁਲ ਸਾਹਮਣੇ, ਜਿੱਥੇ ਇੱਕ ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਪਰੌਂਠੇ, ਚਾਹ ਆਦਿ ਬਣਾਉਣ ਦਾ ਦੁਕਾਨਦਾਰੀ ਕਰਕੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਲਗਭਗ 4 ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਤੇ ਜਿਹੜਾ ਪਰਿਵਾਰ ਦਾ ਬੱਚਾ ਏ, ਉਹ ਚੰਗੀ ਤਰ੍ਹਾਂ ਚੱਲ ਵੀ ਨਹੀਂ ਸਕਦਾ, ਤੁਰ ਨਹੀਂ ਸਕਦਾ, ਕਿਉਂਕਿ ਲੱਤਾਂ ਜਮਾਂਦਰੂ ਹੀ ਠੀਕ ਨਹੀਂ। ਇਸ ਪਰਿਵਾਰ ਦੀ ਔਰਤ ਪਰੌਂਠੇ ਵਗੈਰਾ, ਚਾਹ ਪਾਣੀ ਬਣਾ ਕੇ ਆਪਣੇ ਪਰਿਵਾਰ ਦਾ ਜੀਵਨ ਗੁਜ਼ਾਰਾ ਕਰ ਰਹੀ ਹੈ, ਆਪਣੇ ਪਰਿਵਾਰ ਦਾ ਪੇਟ ਪਾਲ ਰਹੀ ਹੈ। ਇਹ ਰੇਹੜੀ 'ਚ ਆਪਣੀ ਦੁਕਾਨਦਾਰੀ ਚਲਾਉਂਦਾ ਹੈ ਲੋੜਵੰਦ ਪਰਿਵਾਰ। ਇਹ ਰੇਹੜੀ ਵੀ ਕਿਸੇ ਨੇ ਦਾਨ ਦੇ ਵਿੱਚ ਦਿੱਤੀ ਹੈ ਵੀ ਤੁਸੀਂ ਆਪਣਾ ਰੋਟੀ ਪਾਣੀ ਬਣਾ ਸਕਦੇ ਹੋ। ਕਿਸੇ ਨੇ ਦਾਨ ਕਰ ਦਿੱਤੀ ਵੀ ਤਾਂ ਜੋ ਤੁਹਾਡਾ ਗੁਜ਼ਾਰਾ ਹੋ ਸਕੇ। ਪਰ ਕੁਝ ਦਿਨ ਪਹਿਲਾਂ, 2 ਦਿਨ 3 ਪਹਿਲਾਂ ਇਹਨਾਂ ਦੀ ਦੁਕਾਨ ਤੇ ਗਾਹਕ ਬਣ ਕੇ ਠੱਗ ਆਏ, ਜਿਹੜੇ ਇੱਥੋਂ ਇਹਨਾਂ ਦਾ ਗੈਸ ਸਿਲੰਡਰ ਚੁੱਕ ਕੇ ਲੈ ਗਏ, ਜਿਸ ਦੇ ਕਾਰਨ ਇਹਨਾਂ ਦਾ ਰੁਜ਼ਗਾਰ ਜੋ ਚੱਲਦਾ ਸੀ ਰੋਟੀ ਪਾਣੀ ਦਾ, ਪਰੌਂਠਾ ਵਗੈਰਾ ਬਣਾਉਣ ਦਾ, ਉਹ ਕੰਮ ਬੰਦ ਹੋ ਗਿਆ। ਇਹ ਅਤੀ ਗਰੀਬ ਨੇ, ਆਪਣਾ ਗੈਸ ਸਿਲੰਡਰ ਲੈਣ ਦੇ ਵੀ ਯੋਗ ਨਹੀਂ। ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਕੁਦਰਤ ਦੀ ਗੱਲ ਹੋਈ, ਕੁਦਰਤ ਦਾ ਇੱਕ ਚਮਤਕਾਰ ਵੀ ਹੋਇਆ। ਇੱਥੇ ਇੱਕ ਬਾਈ ਪਹੁੰਚ ਗਿਆ ਵੀਡੀਓ ਬਣਾਉਂਦੇ ਬਣਾਉਂਦੇ। ਬਾਈ ਜੀ ਦਾ ਨਾਮ ਕੀ ਆ? ਮਨੀਸ਼ ਹੈ ਜੀ? ਮਨੀਸ਼ ਕੈਟਰਿੰਗ ਵਾਲੇ। ਕਿੱਥੇ ਆ ਬਾਈ ਜੀ ਕੈਟਰਿੰਗ ਦਾ ਕੰਮ ਆਪਣਾ?
ਆਪਣਾ ਜੀ ਮੋਹਾਲੀ ਹੈ, ਵੈਸੇ ਸਰਹਿੰਦ ਤੋਂ ਹੀ ਰਹਿੰਦੇ ਆਪਾਂ, ਸਰਹਿੰਦ ਦੇ।
ਅੱਛਾ, ਸਰਹਿੰਦ ਰਹਿੰਦੇ ਹੋ।
ਹਾਂਜੀ।
ਇਹ ਤੁਸੀਂ ਹੁਣ ਅਚਾਨਕ ਵੀਡੀਓ ਬਣਾਉਂਦੇ ਬਣਾਉਂਦੇ ਆ ਗਏ।
ਹਾਂਜੀ।
ਇਹ ਤੁਸੀਂ ਇਹਨਾਂ ਦੀ ਮਦਦ ਕਰ ਰਹੇ ਹੋ?
ਜਿਵੇਂ ਤੁਸੀਂ ਕਹੋ ਜੀ, ਜਿਵੇਂ ਵਿਚਾਰੇ ਦੇਖੋ ਬਹੁਤ ਪਰੇਸ਼ਾਨ ਨੇ।
ਬਾਈ ਮਨੀਸ਼ ਨੇ, ਜਿਨ੍ਹਾਂ ਦਾ ਕੈਟਰਿੰਗ ਦਾ ਕੰਮ ਮੋਹਾਲੀ ਦੇ ਵਿੱਚ ਹੈ, ਸਰਹਿੰਦ ਦੇ ਹੀ ਨਿਵਾਸੀ ਨੇ, ਸਾਨੀਪੁਰ ਰੋਡ ਤੇ ਰਹਿੰਦੇ ਨੇ। ਬਾਈ ਮਨੀਸ਼ ਨੇ ਵੀਡੀਓ ਬਣਾਉਂਦੇ ਬਣਾਉਂਦੇ ਮੈਨੂੰ ਦੇਖ ਲਿਆ ਵੀ ਇਹਨਾਂ ਦਾ ਸਿਲੰਡਰ ਚੋਰੀ ਹੋ ਗਿਆ। ਨਵੇਂ ਸਿਲੰਡਰ ਦੇ ਪੈਸੇ ਦੇ ਦਿੱਤੇ ਤਾਂ ਜੋ ਇਸ ਗਰੀਬ ਪਰਿਵਾਰ ਦਾ ਕੰਮ ਚੱਲ ਸਕੇ। ਬਾਈ ਮਨੀਸ਼ ਹੈ, ਸਰਹਿੰਦ ਦੇ ਵਿੱਚ ਤੇਰੇ ਵਰਗੇ ਲੋਕ ਵੀ ਰਹਿੰਦੇ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੁੰਦੀ ਹੈ ਕਿ ਸਰਹਿੰਦ ਦੇ ਵਿੱਚ ਮਨੀਸ਼ ਵਰਗੇ ਇਹ ਬਾਈ ਵੀ ਹੈਗੇ ਨੇ, ਜਿਹੜੇ ਲੋੜਵੰਦ ਦੇ ਵਿੱਚ ਖੜਦੇ ਨੇ, ਲੋੜਵੰਦ ਦੀ ਮਦਦ ਕਰਦੇ ਨੇ। ਇਹਨਾਂ ਨੇ ਸਿਲੰਡਰ ਦੇ ਪੈਸੇ ਦੇ ਦਿੱਤੇ ਤਾਂ ਜੋ ਗਰੀਬ ਪਰਿਵਾਰ ਦਾ ਨਵਾਂ ਸਿਲੰਡਰ ਮੁੱਲ ਮਿਲ ਸਕੇ। ਲਗਭਗ ਇਹ 3000, 3500 ਦਾ ਸਿਲੰਡਰ ਆ ਜਾਂਦਾ ਹੈ, ਪਰ ਗਰੀਬ ਪਰਿਵਾਰ ਦਾ ਕੰਮ ਰੁਕ ਗਿਆ ਸੀ ਤੇ ਬਾਈ ਨੇ ਮਦਦ ਕਰ ਦਿੱਤੀ। ਤੇ ਬਾਈ ਮਨੀਸ਼ ਜੇ ਕੁਝ ਕਹਿਣਾ ਚਾਹੁੰਦੇ, ਪੁੱਛਦੇ। ਬਾਈ ਜੀ, ਕਹਿਣਾ ਚਾਹੁੰਦੇ ਕੁਝ?
ਨਹੀਂ ਬਾਈ, ਮੈਂ ਤਾਂ ਇਹੀ ਕਹਿਣਾ ਵੀ ਗਰੀਬ ਬੰਦਿਆਂ ਦੀ ਮਦਦ ਕਰੋ ਜੀ। ਇਹ ਜੇ ਦੇਖੋ, ਪਹਿਲਾਂ ਹੀ ਵਿਚਾਰੇ ਇਹਨਾਂ ਦੇ ਹਾਲਾਤ ਕੀ ਹੈ? ਜਿਨ੍ਹਾਂ ਨੇ ਧੋਖਾਧੜੀ ਕਰੀ ਹੈ, ਇਹਨਾਂ ਨਾਲ ਸਿਲੰਡਰ ਚੋਰੀ ਕਰਿਆ, ਉਹਨਾਂ ਨੂੰ ਆਪਣੇ ਆਪ ਤੋਂ ਸ਼ਰਮ ਚਾਹੀਦੀ ਹੈ। ਬਹੁਤ ਮਾੜੀ ਕਰ ਸਾਡੇ ਸ਼ਹੀਦਾਂ ਦੀ ਧਰਤੀ, ਹੁਣ ਬਾਬਾ ਜ਼ੋਰਾਵਰ ਫਤਿਹ ਸਿੰਘ ਦੇ ਦਿਨ ਆ ਰਹੇ ਨੇ, ਉਹਨਾਂ ਦੇ ਸ਼ਹੀਦੀ ਨੂੰ ਅਸੀਂ ਸਮਰਪਿਤ ਕਰਦੇ ਹਾਂ। ਇੱਥੇ ਲੋਕ ਇਹਨਾਂ ਦਾ ਸਿਲੰਡਰ ਚੋਰੀ ਕਰਕੇ ਲੈ ਗਏ। ਦੇਖੋ ਕਿੰਨੀ ਮਾੜੀ ਗੱਲ ਹੈ। ਬਾਕੀ ਅੱਗੇ ਤੋਂ ਵੀ ਜਿੰਨੇ ਜੋਗੇ ਅਸੀਂ ਹੈਗੇ ਆ, ਇਹਨਾਂ ਦੀ ਵੱਧ ਤੋਂ ਵੱਧ ਅਸੀਂ ਲੋਕਲ ਨਾਲ ਮਦਦ ਕਰਾਂਗੇ। ਕੋਈ ਗੱਲ।